ਪੁਲਿਸ ਨੇ ਘੇਰਾ ਪਾ ਲਿਆ, ਦੇਖੋ ਸਾਰਾ ਮੀਡੀਆ ਸਟਾਫ।
ਬਾਬਾ ਜੀ, ਕੀ ਕਹਿਣਾ ਚਾਹੋਗੇ? ਜ਼ਬਰਦਸਤੀ ਦਮਾਲੇ ਲਾਹੇ ਜਾ ਰਹੇ ਹੈ, ਸਾਡੇ ਸਿੰਘਾਂ ਨੂੰ ਚੁੱਕਿਆ ਜਾ ਰਿਹਾ ਹੈ, ਸਾਡੇ ਦਮਾਲੇ ਲਾ ਰਹੇ ਹੈ। ਉਹ Punjab ਦੇ ਲੋਕੋ, ਉਹ Punjab ਦੇ ਲੋਕੋ, ਉਹ ਜ਼ਹਿਰਾਂ ਨਾਲ ਮਰਨ ਨਾਲੋਂ ਮਰ ਜਾਓ। ਓਏ ਓਏ, ਅਪੀਲ ਹੈ ਤੁਹਾਨੂੰ, ਤੁਸੀਂ ਦੇਖ ਸਕਦੇ ਹੋ ਸਿੰਘਾਂ ਦਾ ਕੀ ਹਾਲ ਕੀਤਾ ਜਾ ਰਿਹਾ ਹੈ।
ਜਿਹੜੇ ਲਲਕਾਰੇ ਮਾਰਦੇ ਸੀ ਉਹ ਆਉਣ ਸਾਡੇ ਸਾਹਮਣੇ, ਸਾਡੇ ਮੂਹਰੇ ਕਰੋ। ਇਹਨਾਂ ਦੇ ਲਲਕਾਰੇ ਮਾਰੇ, ਆਉਣ ਸਾਹਮਣੇ। ਹੁਣ ਕਾਹਨੂੰ ਮਰਦੇ ਖੱਡਾਂ 'ਚ? ਹੁਣ ਸਾਡੇ ਸਰਦਾਰ ਭਾਈ ਮੂਹਰੇ ਖੜੇ ਕਰਦੇ ਨੇ, ਆਉਣ ਆਪ ਮੂਹਰੇ ਤੇ ਆਉਣਾ ਇਹਨਾਂ ਨੇ। ਦੇਖ ਲੈਣ ਜਾਦੂ ਮਾਰਦੀ ਨਾ ਜਾਂ ਕੀ ਕਰਦੇ।
Punjab ਸਰਕਾਰ ਮੁਰਦਾਬਾਦ, ਮੁਰਦਾਬਾਦ, Punjab ਸਰਕਾਰ ਮੁਰਦਾਬਾਦ।
ਮੈਂ ਕਿਹਾ ਮੇਰੀ ਗੱਲ ਸੁਣੋ, ਪੱਗ ਨੂੰ ਹੱਥ ਲਾਓ, ਇੱਕ ਮਿੰਟ,
ਪੱਗ ਲਾਈ ਜਾਂਦੇ, ਪੱਗ ਲਾਈ ਜਾਂਦੇ।
ਨਹੀਂ ਮੇਰਾ ਵੀਰ, ਹੁਣ ਸਾਹਮਣੇ ਜਾਓ, ਉਹਨਾਂ ਨੂੰ ਸਾਹਮਣੇ ਜਾਓ। ਕੈਮਰੇ 'ਚ ਨਹੀਂ, ਤੁਸੀਂ ਕਹਿੰਦੇ ਆਏ ਹੋ ਬਾਬਾ ਜੀ।
ਸਾਨੂੰ ਰੇਫਰਗਾਰੀ ਕਰਦੇ ਸੀ, ਬਹੁਤ ਧੱਕਾ ਕਰ।
ਦਸਤਾਰ ਠੀਕ ਕਰ ਲਓ, ਦਸਤਾਰ ਠੀਕ ਕਰ ਲਓ, ਕੋਈ ਗੱਲ ਸਰ ਜੋ।
ਵੀਡੀਓ ਵੀਡੀਓ ਵਿੱਚ ਪਤਾ ਲੱਗੇ
ਕੋਈ ਨਹੀਂ, ਬਾਈ ਜੀ।
ਆਸਰਾਂ ਨੇ ਪੱਗ ਲਾ ਦੀ ਮੇਰੀ। ਮੈਂ ਅਸੀਂ ਅੱਗੇ ਵਧਾਂਗੇ। ਤੁਸੀਂ ਪੁਲਿਸ ਦੇਖੋ, ਚਾਰੇ ਪਾਸੇ ਪੁਲਿਸ ਦਿਖਾਈ ਜਾਵੇ, ਪੁਲਿਸ ਕਿੰਨੇ ਕਿਵੇਂ ਧੱਕਾ ਕਰ ਰਹੀ ਆ। ਪਿੱਛੇ ਵੀ ਸਾਨੂੰ ਰੋਕਿਆ ਗਿਆ ਪੁਲਿਸ ਵੱਲੋਂ, ਸ਼ਰੇਆਮ ਧੱਕਾ ਕਰ ਰਹੀ ਹੈ Punjab ਪੁਲਿਸ। ਮੈਂ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ, ਇਹ ਇਕੱਲਾ ਪਾਣੀਆਂ ਦਾ ਮਸਲਾ, ਪਾਣੀਆਂ ਸਾਰਿਆਂ ਨੇ ਪੀਣਾ, ਪਾਣੀਆਂ ਅਸੀਂ ਇਕੱਲੇ ਨਿਹੰਗ ਸਿੰਘਾਂ ਨੇ ਨਹੀਂ ਪੀਣਾ, ਪਾਣੀਆਂ ਇਕੱਲੇ ਬੱਚੇ ਬੱਚੇ ਨੇ ਪੀਣਾ। ਤੁਸੀਂ ਉੱਥੇ ਜਾ ਕੇ ਦੇਖੋ, ਉੱਥੋਂ ਦੇ ਲੋਕ ਪਾਣੀ ਦੀ ਪਿੰਡ ਵਿੱਚ ਰਹਿਣਾ ਮੁਸਰ ਹੋਲਾ। ਮੈਂ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ, ਉਰੇ ਆ ਕੇ ਉਹ ਸੀਐਮ ਬਣਨ ਤੋਂ ਪਹਿਲਾਂ ਉਹਦਾ ਕੀ ਬਿਆਨ ਸੀ? ਕਹਿੰਦਾ ਇਹ ਪਾਣੀਆਂ ਦੇ ਬੋਲੋ। ਹੁਣ ਸੀਐਮ ਕਿਉਂ ਨਹੀਂ ਬੋਲਿਆ ਬਈ? ਉਹਦੀ ਪਹਿਲਾਂ ਵਾਲੀ ਵੀਡੀਓ ਦੇਖੀ ਜਾਵੇ, ਸੀਐਮ ਪਹਿਲਾਂ ਬੋਲਦਾ ਸੀ, ਕਹਿੰਦਾ ਇਹ
ਮੈਂ ਕਿਹਾ ਮੇਰੀ ਗੱਲ ਸੁਣੋ, ਪੱਗ ਨੂੰ ਹੱਥ ਲਾਓ, ਇੱਕ ਮਿੰਟ।
ਲਾਈ ਜਾਂਦੇ ਆ, ਪੱਗ ਲਾਈ ਆ ਸਾਡੀ।
ਓਏ ਹੁਣ ਕਾਹਨੂੰ ਰੋਕਦੇ ਨੇ? ਹੁਣ ਸਾਹਮਣੇ ਜਾਓ, ਉਹਨਾਂ ਨੂੰ ਸਾਹਮਣੇ ਜਾ।
ਮੇਰੀ ਪੱਗ ਲਾਈ ਗਈ Punjab ਪੁਲਿਸ ਵੱਲੋਂ, ਪੱਗ ਲਾਈ ਗਈ ਆ।
ਨਹੀਂ, ਤੁਸੀਂ ਕਾਹਦੇ ਆਏ ਹੋ ਬਾਬਾ ਜੀ?
ਸਾਨੂੰ ਰੇਫਰਗਾਰੀ ਕਰਦੇ ਸੀ, ਬਹੁਤ ਧੱਕਾ ਕਰ।
ਗੱਲ ਦੱਸੋ। ਦਸਤਾਰ ਠੀਕ ਕਰ ਲਓ, ਦਸਤਾਰ ਠੀਕ ਕਰ ਲਓ, ਕੋਈ ਗੱਲ ਸਰ ਜੋ।
ਭਾਈ ਰਾਜਦੀਪ ਨੀਤ ਦਾ ਹੱਥ ਨਾ ਲਾ ਵੀਡੀਓ ਵਿੱਚ, ਵੀਡੀਓ ਵਿੱਚ ਪਤਾ ਲੱਗੇ
ਕੋਈ ਨਹੀਂ ਬਾਈ ਜੀ, ਤੁਸੀਂ
ਅੱਗੇ ਆਸਿਆਂ ਨੇ ਪੱਗ ਲਾ ਦੀ ਮੇਰੀ। ਮੈਂ ਅਸੀਂ ਅੱਗੇ ਵਧਾਂਗੇ। ਤੁਸੀਂ ਪੁਲਿਸ ਦੇਖੋ, ਚਾਰੇ ਪਾਸੇ ਪੁਲਿਸ ਦਿਖਾਈ ਜਾਵੇ, ਪੁਲਿਸ ਕਿੰਨੇ ਕਿਵੇਂ ਧੱਕਾ ਕਰ ਰਹੀ ਆ। ਪਿੱਛੇ ਵੀ ਸਾਨੂੰ ਰੋਕਿਆ ਗਿਆ ਪੁਲਿਸ ਵੱਲੋਂ, ਸ਼ਰੇਆਮ ਧੱਕਾ ਕਰ ਰਹੀ ਹੈ Punjab ਪੁਲਿਸ। ਮੈਂ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ, ਇਹ ਇਕੱਲਾ ਪਾਣੀਆਂ ਦਾ ਮਸਲਾ, ਪਾਣੀਆਂ ਸਾਰਿਆਂ ਨੇ ਪੀਣਾ, ਪਾਣੀਆਂ ਅਸੀਂ ਇਕੱਲੇ ਨਿਹੰਗ ਸਿੰਘਾਂ ਨੇ ਨਹੀਂ ਪੀਣਾ, ਪਾਣੀਆਂ ਇਕੱਲੇ ਬੱਚੇ ਬੱਚੇ ਨੇ ਪੀਣਾ। ਤੁਸੀਂ ਉੱਥੇ ਜਾ ਕੇ ਦੇਖੋ, ਉੱਥੋਂ ਦੇ ਲੋਕ ਪਾਣੀ ਦੀ ਪਿੰਡ ਵਿੱਚ ਰਹਿਣਾ ਮੁਸਰ ਹੋਲਾ। ਮੈਂ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ, ਉਰੇ ਆ ਕੇ ਉਹ ਸੀਐਮ ਬਣਨ ਤੋਂ ਪਹਿਲਾਂ ਉਹਦਾ ਕੀ ਬਿਆਨ ਸੀ? ਕਹਿੰਦਾ ਇਹ ਪਾਣੀਆਂ ਦੇ ਬੋਲੋ। ਹੁਣ ਸੀਐਮ ਕਿਉਂ ਨਹੀਂ ਬੋਲਿਆ ਬਈ? ਉਹਦੀ ਪਹਿਲਾਂ ਵਾਲੀ ਵੀਡੀਓ ਦੇਖੀ ਜਾਵੇ, ਸੀਐਮ ਪਹਿਲਾਂ ਬੋਲਦਾ ਸੀ, ਕਹਿੰਦਾ ਇਹ ਪਾਣੀਆਂ ਦੇ ਮਸਲੇ ਦੇ ਆ। ਮੈਂ ਸਾਰਿਆਂ ਦੇ ਜਥੇਬੰਦੀਆਂ ਨੂੰ ਬੇਨਤੀ ਕਹਿਣਾ, ਸਾਰੇ ਵੱਧ ਤੋਂ ਵੱਧ ਮਿਲ ਕੇ ਪਾਰਕ ਕੋਲੇ ਪਹੁੰਚੋ, ਉੱਥੋਂ ਆਪਾਂ ਸ਼ੁਰੂਆਤ ਹੋ ਗਏ, ਆਪਾਂ ਬੰਦ ਦੀ ਤਿਆਰੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਲੈ ਜਾਓ, ਲੈ ਜਾਓ, ਲੈ ਜਾਓ।
ਮੈਂ ਪਿੱਛੇ ਹੋ।
ਕੋਸ਼ਿਸ਼ ਕੀਤੀ ਜਾ ਰਹੀ ਹੈ।
ਪੱਤਰਕਾਰਾਂ
Live ਤਸਵੀਰਾਂ ਆ ਰਹੇ ਨੇ ਤੋਂ ਹੀ ਜਿੱਥੇ ਕਿ ਪਹੁੰਚ ਕੇ ਇੱਥੇ ਨਜ਼ਰ ਆ ਰਹੀਆਂ।
ਭਾਜੀ, ਭਾਜੀ, ਨਹੀਂ ਜਾਂਦੇ। ਬਾਬਾ ਚਲੋ, ਬਾਬਾ ਚਲੋ।
ਹੁਣ ਥੋੜੀ ਦੇਰ ਪਹਿਲਾਂ ਇਹ ਕਹਿੰਦੇ, ਇਹ ਦੱਸਦੇ ਵੀਰ ਨਜ਼ਰ ਆ ਰਹੇ ਸੀ ਵੀ ਅਸੀਂ ਲੁਧਿਆਣਾ ਦੇ ਵਸਨੀਕ ਆ, ਵੀ ਸਾਡੇ ਨਾਲ
ਬੈਠ ਕੇ ਮਗਰੋਂ ਖਿੱਚ ਲਿਓ ਮੂਰਤੀ ਬਾਰੇ ਬਾਈ ਵਿਹਲੀ ਆ ਡਾਕੀ ਯਾਰ। ਯਾਰ ਤੈਨੂੰ ਮੈਂ ਕੀ ਕਹਿਣਾ, ਵਿੱਚ ਵੜ ਜਾ ਉਹਦੇ ਗੱਡੀ ਦੇ ਫੜ ਕੇ ਖਿੱਚੀ ਉੱਤੇ।
2-3 ਹਜ਼ਾਰ ਬੰਦਾ ਇੱਥੇ ਪਿੱਛੇ ਬੈਠਾ ਹੈ। ਤਾਂ ਉਸ ਨੂੰ ਲੈ ਕੇ ਅਸੀਂ ਇੱਥੇ ਜੋ ਕਿ ਹੁਣ ਪੈਦਲ ਆਏ ਸੀਗੇ, ਨਾਲ ਦੀ ਨਾਲ ਇਹਨਾਂ ਨੂੰ ਜੋ ਕਿ ਹਿਰਾਸਤ ਵਿੱਚ ਲਿਆ ਜਾ ਰਿਹਾ।
ਚਲੋ ਯਾਰ ਅੱਗੇ ਨੂੰ। ਅੱਗੇ ਨੂੰ ਹੋ ਜਾ, ਅੱਗੇ ਨੂੰ।
ਨਾਲ ਦੀ ਨਾਲ ਪਾਣੀਆਂ ਦੇ ਮੁੱਦੇ ਦੇ ਉੱਪਰ ਲੱਖਾ ਸਿਧਾਣਾ ਵੱਲੋਂ ਕਾਲ ਦਿੱਤੀ ਜਾਂਦੀ ਹੈ ਵੀ ਮੂੰਹ ਦੇ ਕੈਂਸਰ ਹੋਣ, ਭਿਆਨਕ ਤੋਂ ਭਿਆਨਕ ਬਿਮਾਰੀਆਂ ਇਹਦਾ।
ਲੈ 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 ਲੈ
ਤਸਵੀਰਾਂ ਵੇਖਣ ਲਈ ਪਹੁੰਚਣ ਵਾਲੇ ਲੋਕ, ਮਹਿਲਾਵਾਂ, ਬਜ਼ੁਰਗ
ਭੁੱਲਰ ਸਾਹਿਬ, ਤਸੱਲੀ ਦੇ ਰਹੇ ਹੋ ਉਹਨਾਂ ਨੂੰ?
ਸਾਨੂੰ ਵੰਗਾਰ ਪਾਈ ਹੈ ਪੰਜਾਬੀਆਂ ਨੂੰ ਵੀ ਜੇ ਤੁਸੀਂ ਆਓਗੇ, ਸਾਡਾ 1 ਲੱਖ ਪ੍ਰਵਾਸੀ ਤਿਆਰ ਬੈਠਾ ਹੈ। ਉਹ ਗੁਰੂ ਗੋਬਿੰਦ ਸਿੰਘ ਦੇ ਵਾਰਸੋ, ਓਏ ਹਰੀ ਸਿੰਘ ਨਲੂਏ ਦੇ ਵਾਰਸੋ, ਓਏ ਮਹਾਰਾਜਾ ਰਣਜੀਤ ਸਿੰਘ ਦੇ ਵਾਰਸੋ, ਉਹ ਤੁਸੀਂ ਕਿੱਥੇ ਮਰ ਗਏ ਓਏ ਪੰਜਾਬੀਓ? ਉਹ ਤੁਹਾਨੂੰ ਵੰਗਾਰ ਪਾਤੀ ਓਏ। ਉਹ ਤੁਹਾਨੂੰ ਜਿਹੜੇ ਤੁਹਾਡੇ ਮੰਗਤੇ ਸੀ, ਸਾਡੇ ਝੋਨਾ ਲਾਉਣ ਆਉਂਦੇ ਸੀ, ਉਹ ਸਾਡੇ ਅੱਜ ਮਾਲਕ ਬਣ ਕੇ ਬੈਠ ਗਏ। ਉਹ ਸਾਡਾ ਪਾਣੀ ਮਾਰ ਦਿੱਤਾ। ਤੁਸੀਂ ਦੇਖ ਸਕਦੇ ਹੋ, ਇੱਥੇ ਪੱਤਰਕਾਰਾਂ ਨਾਲ ਵੀ ਧੱਕੇ ਹੋ ਰਹੇ ਨੇ। ਕਿਸ ਤਰ੍ਹਾਂ ਪੁਲਿਸ ਡੈਮੋਕ੍ਰੇਸੀ ਆ ਹੁੰਦੀ ਹੈ ਡੈਮੋਕ੍ਰੇਸੀ, ਕਿਸ ਤਰ੍ਹਾਂ ਕੱਲੇ ਕੱਲੇ ਸਿੰਘ ਨੂੰ ਧੂਹ ਧੂਹ ਕੇ ਲੈ ਕੇ ਜਾਇਆ ਜਾ ਰਿਹਾ ਹੈ।
ਹੁਣ ਤੁਸੀਂ ਬੰਨ ਲਾਉਣ ਜਾਓਗੇ?
ਦੇਖੋ ਜੀ, ਜੋ ਸਾਡੇ ਆਗੂਆਂ ਦੀ ਕਾਲ ਹੋਊ, ਅਸੀਂ ਉਸ ਤਰ੍ਹਾਂ ਕਰਾਂਗੇ, ਪਰ ਸਾਨੂੰ ਇਕੱਠੇ ਨਹੀਂ ਹੋਣ ਦਿੱਤਾ ਜਾ ਰਿਹਾ ਹੈ। ਕੁਛ ਸਾਡੇ ਆਗੂ ਬਰਨਾਲਾ ਰੋਕ ਲਏ, ਕੁਛ ਮਾਨਸਾ ਰੋਕ ਲਏ, ਕੁਛ ਬਠਿੰਡੇ। ਰਾਜਸਥਾਨ ਤੋਂ 2000 ਬੰਦਾ ਆ ਰਿਹਾ ਸੀ, ਉਹ ਸੜਕਾਂ ਤੇ ਬੈਠ ਗਿਆ। ਇਕੱਠੇ ਹੋ ਜਾਓ, ਮਰਨ ਨੂੰ ਇਕੱਠੇ ਹੋ ਜਾਓ।
ਕੀਤੇ ਤੁਹਾਡੇ ਜਿਹੜੇ?
ਸਾਡੇ ਬਹੁਤ ਸਿੰਘ, ਸਾਡੇ ਮੇਨ ਮੇਨ ਆਗੂ ਨੂੰ ਚੱਕ ਕੇ ਲੈ ਕੇ ਜਾ ਰਹੇ ਹੈ ਜੀ। ਜੋ ਬੰਦਾ ਵੀ ਬਹਿੰਦਾ, ਇਹਨਾਂ ਨੂੰ ਪਤਾ ਲੱਗਦਾ, ਚੱਕ ਕੇ ਲੈ ਆਪਣੀ ਵੈਨ ਚ ਠੋਕਦਾ ਲੈ ਜਾਂਦੇ ਰਹੇ।
ਕਿੱਥੇ ਕੀਤਾ ਇਹਨਾਂ ਨੂੰ ਹਿਰਾਸਤ 'ਚ ਲੈ ਕੇ?
ਕੋਈ ਪਤਾ ਨਹੀਂ ਲੱਗ ਰਿਹਾ ਹੈ ਜੀ, ਕੋਈ ਪਤਾ ਨਹੀਂ ਲੱਗ ਰਿਹਾ ਸਾਡੇ ਬੰਦੇ ਨੂੰ ਕਿੱਥੇ ਲੈ ਕੇ ਜਾਣਗੇ, ਕਿੱਥੇ ਨਹੀਂ ਲੈ ਕੇ ਜਾਣਗੇ।